ਸ਼ਨੀ ਦੇ ਟ੍ਰਾਂਜ਼ਿਟ ਨੂੰ ਲੈ ਕੇ ਤੇ ਦੁਨੀਆ ਦੇ ਖਤਮ ਹੋਣ ਨੂੰ ਲੈ ਕੇ ਬਹੁਤ ਜ਼ਿਆਦਾ ਰਿਊਮਰ ਹੈਗਾ ਮਾਰਕੀਟ 'ਚ ਨਾ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਗੱਲਾਂ ਫੈਲ ਗਈਆਂ ਕਿ ਦੋ ਹਜ਼ਾਰ ਛੱਬੀ ਜਾਂ ਦੋ ਹਜ਼ਾਰ ਸਤਾਈ 'ਚ ਦੁਨੀਆ ਖਤਮ ਹੋਣ ਵਾਲੀ ਹੈ, ਸ਼ਨੀ ਦਾ ਟ੍ਰਾਂਜ਼ਿਟ ਹੋਣ ਵਾਲਾ ਹੈ ਤੇ ਉਹ ਬਹੁਤ ਜ਼ਿਆਦਾ ਖਤਰਨਾਕ ਹੋਏਗਾ, ਪ੍ਰਲय ਆਏਗੀ ਜਾਂ ਲੋਕਾਂ ਦੇ ਜ਼ਿੰਦਗੀ 'ਚ ਬਹੁਤ ਜ਼ਿਆਦਾ ਉਤਾਰ ਚੜ੍ਹਾਅ ਆ ਜਾਣਗੇ। ਮੈਂ ਤੁਹਾਨੂੰ ਇੱਕ ਗੱਲ ਨਾ, ਸਭ ਤੋਂ ਪਹਿਲਾਂ ਤਾਂ ਇੱਕ ਗੱਲ ਪ੍ਰੈਕਟੀਕਲੀ ਕਲੀਅਰ ਕਰਦਾ, ਦੁਨੀਆ ਨਹੀਂ ਖਤਮ ਹੋਣ ਵਾਲੀ। ਦੁਨੀਆ ਖਤਮ ਹੋਣ ਲਈ ਇੱਦਾਂ ਦੀ ਭਵਿੱਖਬਾਣੀ ਕਰਨ ਲਈ ਤੁਹਾਡੇ ਕੋਲ ਕੋਈ ਨਾ ਕੋਈ ਸਟਰੋਂਗ ਰੈਫਰੈਂਸ ਹੋਣਾ ਚਾਹੀਦਾ ਹੈ। ਜੇ ਅਸੀਂ ਸ਼ਾਸਤਰੀ ਰੈਫਰੈਂਸ ਲੈਂਦੇ ਹਾਂ ਤਾਂ ਅਸੀਂ ਇਹ ਸਮਝਦੇ ਹਾਂ ਕਿ ਇਹ ਕਲਯੁਗ ਚੱਲਿਆ ਹੋਇਆ ਤੇ ਕਲਯੁਗ ਦਾ ਵੀ ਹਜੇ ਬਾਲਯਕਾਲ ਹੈ, ਮਤਲਬ ਕਿ ਕਲਯੁਗ ਹਜੇ ਆਪਣੀ ਇਨੀਸ਼ੀਅਲ ਬਚਪਨ ਦੀ ਸਟੇਜ ਦੇ ਉੱਤੇ ਹੈ, ਇਹਦਾ ਸਮਾਂ ਬਹੁਤ ਲੰਬਾ ਹੈ, ਹੈ ਨਾ। ਜੇ ਗੁਰਬਾਣੀ ਰੈਫਰੈਂਸ ਲੈ ਲਈਏ ਤਾਂ ਵੀ ਤੁਸੀਂ ਸੋਚ ਲਓ ਕਿ ਦੁਨੀਆ ਖਤਮ ਹੋਣ, ਜਦੋਂ ਮਹਾਰਾਜ ਕਹਿੰਦੇ ਨੇ ਵੀ ਥਿਤ ਵਾਰ ਨਾ ਜੋਗੀ ਜਾਣੇ ਰੁੱਤ ਮਾਹ ਨਾ ਕੋਏ, ਜਾਂ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੇ ਸੋਏ। ਜਦੋਂ ਦੁਨੀਆ ਦੇ ਬਣਨ ਦੀ ਤਾਰੀਖ ਕੋਈ ਨਹੀਂ ਜਾਣਦਾ, ਮੇਰੇ ਬਾਬੇ ਨਾਨਕ ਨੇ ਕਿਹਾ, ਫਿਰ ਉਹਦੀ ਅੰਤ ਦੀ ਤਾਰੀਖ ਵੀ ਕੋਈ ਨਹੀਂ ਨਿਰਧਾਰਿਤ ਕਰ ਸਕਦਾ। ਇਸ ਗੱਲ ਨੂੰ ਆਪਣੇ ਜ਼ਿਹਨ 'ਚ ਬਿਠਾ ਲਓ, ਦੁਨੀਆ ਨਹੀਂ ਖਤਮ ਹੋਣ ਵਾਲੀ।